ਹੋਈ ਹੈ ਜੀ, 11 ਬਿਹਾਰੀਆਂ ਨੇ ਇੱਕ ਪੰਜਾਬੀ ਨੌਜਵਾਨ ਮਾਰਤਾ।
ਇੱਥੋਂ ਦੇ ਮੈਨੇਜਰ ਨੇਗੇ ਰਾਘਵਪੁਰੀ ਜੀ, ਸਾਨੂੰ ਇਹ ਵਾਰ-ਵਾਰ ਧਰਨਾ ਲਾਉਣ ਤੇ ਮਜਬੂਰ ਕਰ ਰਹੇ ਨੇਗੇ।
ਬੰਦੇ ਨੇ ਕਿਸੇ ਦਾ ਝਾਰਖੰਡ ਵਾਲੀਆਂ ਗੱਲਾਂ ਕਰਦਾ, ਕਦੇ ਤਾਂ ਕਿਸੇ ਦਾ ਮੈਂ ਉਹਨਾਂ ਨੂੰ ਉੱਧਰ ਭੇਜੂੰਗਾ। ਜਿਹੜੇ ਬੰਦਿਆਂ ਨੂੰ ਜੁਆਇਨਿੰਗ ਲੈਟਰ ਵੀ ਦਿੱਤੇ, ਉਹ ਜੁਆਇਨਿੰਗ ਲੈਟਰ ਦੇਣ ਤੋਂ ਬਾਅਦ ਕਹਿੰਦਾ
ਨੂੰ ਦਬਾਉਣ ਲਈ ਇਹ ਜਿਹੜੀਆਂ ਝਾਰਖੰਡ ਦਾ ਨਾਂ ਲੈਤਾ, ਕਦੇ ਕਿਤੇ ਦਾ ਨਾਂ ਲੈਤਾ, ਇਹ ਮੈਨੇਜਮੈਂਟਾਂ ਦੇ ਹੱਥਕੰਡੇ ਨੇ ਵੀ ਇਹ ਯੂਨੀਅਨ ਪੱਟੇ ਨਾ, ਇਹ ਇਸ
ਮਤਲਬ ਇਹ ਜਾਣ ਜਾਣ ਕੇ ਕੋਈ ਨਾ ਕੋਈ ਮੁੱਦੇ ਉਠਾਉਂਦਾ ਰਹਿੰਦਾ।
ਕੀ ਮਸਲਾ ਹੈਗਾ? ਕਿਸ ਮਸਲੇ ਵਾਸਤੇ ਅੱਜ ਇਕੱਠੇ ਹੋਏ ਹੋ, ਛਾਜਲੀ ਪਾਰਕ ਖੜੇ ਹੋ, ਕੀ ਮਸਲਾ ਹੈਗਾ?
ਮਸਲਾ ਤਾਂ ਬਾਈ ਜੀ ਗੱਲਬਾਤ ਇਹ ਹੈ ਕਿ ਸਾਡੀ ਜਿਹੜੀ ਯੂਨੀਅਨ ਹੈ, Rock and Storm Distilleries Workers Union AITUC Chhajli, ਮੈਂ ਬਾਈ ਜੀ ਜਨਰਲ ਸਕੱਤਰ ਆ। ਸਾਡਾ ਜਿਹੜਾ ਮਸਲਾ ਹੈ ਇਹ ਸ਼ਰਾਬ ਫੈਕਟਰੀ ਛਾਜਲੀ ਦੇ ਨਾਲ ਸੰਬੰਧਿਤ ਹੈ, ਠੀਕ ਹੈ। ਅਸੀਂ ਨੇ ਪਹਿਲਾਂ 4 ਦਿਨ ਦਾ ਧਰਨਾ ਲਾਇਆ ਸੀ, 21/2/2025 ਨੂੰ ਸਾਡਾ ਸਮਝੌਤਾ ਹੋਇਆ ਸੀ। ਉਹ ਸਮਝੌਤੇ ਦੇ ਵਿੱਚ ਇਹ ਹੋਇਆ ਸੀ ਵੀ ਅੱਠ ਬੰਦੇ ਸਾਡੇ ਸੈਮੀ ਸਕਿਲਡ ਕੀਤੇ ਜਾਣ, ਜੋ ਵੀ ਮਿਨੀਮਮ ਵਾਧਾ ਹੈ ਟਾਈਮ ਤੇ ਉਹ ਵਧਾਇਆ ਜਾਊਗਾ। ਤੇ ਇਹਨਾਂ ਨੇ ਕੀ ਕਰਿਆ, ਸਾਡਾ ਮਿਨੀਮਮ ਵੇਜ 2 ਮਹੀਨਿਆਂ ਦਾ ਜਿਹੜਾ ਏਰੀਅਰ ਰਹਿੰਦਾ ਸੀ, ਉਹ ਘੱਟੋ ਘੱਟ 4-5 ਮਹੀਨਿਆਂ ਬਾਅਦ ਪਾਇਆ ਇਹਨਾਂ ਨੇ। ਬੜੀ ਮੁਸ਼ਕਲ ਦੇ ਨਾਲ ਪਾਇਆ। ਬਾਰ-ਬਾਰ ਅਸੀਂ ਮੀਟਿੰਗਾਂ ਕਰਦੇ ਰਹੇ, ਇਹਨਾਂ ਨੂੰ ਕਹਿੰਦੇ ਵੀ ਰਹੇ ਵੀ ਸਾਡਾ ਮਿਨੀਮਮ ਵੇਜ ਪਾ ਦਿਓ ਜੀ, ਜਿਹੜਾ ਆਪਣਾ ਸਮਝੌਤੇ ਦੇ ਵਿੱਚ ਹੋਇਆ ਹੋਇਆ ਹੈ। ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਪਾਉਣੇ ਆਂ, ਐਂ ਕਰਦੇ ਆ। ਜਿਹੜਾ ਮੈਨੇਜਰ ਹੈ ਰਾਘਵਪੁਰੀ, ਉਹਨੇ ਇਹੀ ਸਾਨੂੰ ਲਾਰੇ ਲੱਪੇ ਦੇ ਵਿੱਚ ਲਾ ਕੇ ਰੱਖਿਆ। ਤੇ ਉਸ ਤੋਂ ਬਾਅਦ ਆਈ ਗੱਲ, ਅੱਠ ਬੰਦੇ ਜਿਹੜੇ ਸੈਮੀ ਸਕਿਲਡ ਕਰਨੇ ਸੀ, ਉਹ ਕਰਨੇ ਤੀ 1 ਅਗਸਤ ਤੋਂ। ਉਹਨਾਂ ਦੇ ਵੀ ਅਸੀਂ ਨੇ ਨਾਂ ਦੇ ਤੇ ਇਹਨਾਂ ਨੂੰ ਪ੍ਰੋਪਰ ਵੀ ਅੱਠ ਬੰਦਿਆਂ ਦੇ ਆਹ ਨਾਂ ਨੇ ਜੀ, ਸਾਡੇ ਬੰਦੇ ਸੈਮੀ ਸਕਿਲਡ ਕੀਤੇ ਜਾਣ ਜਿਹੜੇ ਸਮਝੌਤੇ ਦੇ ਵਿੱਚ ਨੇ। ਉਹਨਾਂ ਨੇ ਉਹਦੇ ਵਿੱਚ ਕੀ ਕਰਿਆ, ਛੇ ਬੰਦੇ ਸਾਨੂੰ ਕਹਿੰਦੇ ਝਾਰਖੰਡ ਦਾ ਦਿਓ, ਅਸੀਂ ਫੇਰ ਪਾਵਾਂਗੇ, ਜੋ ਕਿ ਝਾਰਖੰਡ ਦੀ ਇਹਦੇ ਪ੍ਰਤੀ ਸਮਝੌਤੇ ਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ। ਸਾਡੇ ਪਹਿਲਾਂ ਤਿੰਨ ਬੰਦੇ ਸਕਿਲਡ ਕਰਨੇ ਸੀ, ਉਹਦੇ ਵਿੱਚ ਵੀ ਇਹਨਾਂ ਨੇ ਝਾਰਖੰਡ ਦਾ ਮਸਲਾ ਰੱਖਿਆ। ਝਾਰਖੰਡ ਸਾਨੂੰ ਭੇਜਣਾ ਚਾਹੁੰਦੇ ਨੇ ਬਿਹਾਰ ਦੇ ਵਿੱਚ। ਆ ਇੱਕ ਪਹਿਲਾਂ ਲੁਧਿਆਣੇ ਦੇ ਵਿੱਚ ਇੱਕ ਵਾਰਦਾਤ ਹੋਈ ਹੈ ਜੀ, 11 ਬਿਹਾਰੀਆਂ ਨੇ ਇੱਕ ਪੰਜਾਬੀ ਨੌਜਵਾਨ ਮਾਰਤਾ। ਉਹਦੇ ਵਿੱਚ ਉਹ ਵਿਚਾਰੇ ਨੇ ਜਾਨ ਬਚਾਉਂਦੇ ਨੇ ਨਹਿਰ ਦੇ ਵਿੱਚ ਛਾਲ ਮਾਰੀ। ਛਾਲ ਮਾਰਨ ਤੋਂ ਬਾਅਦ ਉਹਨਾਂ ਨੇ ਜਿਹੜਾ ਰੋੜੇ ਮਾਰ ਮਾਰ ਕੇ ਉਹਦਾ ਵਿਚਾਰੇ ਨੂੰ ਨਹਿਰ ਦੇ ਵਿੱਚ ਹੀ ਮਾਰਤਾ। ਜਦੋਂ ਅਸੀਂ ਉਰੇ ਪੰਜਾਬ ਦੇ ਵਿੱਚ ਸੇਫ ਨਹੀਂ ਹੈਗੇ, ਅਸੀਂ ਝਾਰਖੰਡ ਦੇ ਵਿੱਚ ਕਿੱਥੋਂ ਸੇਫ ਹੋਵਾਂਗੇ? ਅਸੀਂ ਉੱਥੇ ਨਾ ਜਾਈਏ, ਨਾ ਜਾਣਾ ਜੀ। ਸਾਡੀ ਗੱਲਬਾਤ ਪਹਿਲਾਂ ਇੱਕ ਇਹਨਾਂ ਨੇ ਲਿਖਤੀ ਦੇ ਤੌਰ ਤੇ ਊਂ ਲੈ ਲਈ ਤੀ, ਪ੍ਰਸ਼ਾਂਤ ਅਰੋੜਾ ਜੀ ਵੀ ਆਏ ਤੀ ਜੋ ਕੰਪਨੀ ਦੇ ਮਾਲਕ ਨੇ, ਇਹਨਾਂ ਨੇ ਲਿਖ ਕੇ ਲੈ ਲਿਆ ਵੀ ਅਸੀਂ ਜੇ ਕਿਸੇ ਵਰਕਰ ਨੂੰ ਭੇਜਾਂਗੇ, ਅਸੀਂ ਭੇਜ ਸਕਦੇ ਹਾਂ ਵੀ ਉਹਦੇ ਵਿੱਚ ਹੁੰਦਾ ਹੈ। ਊਂ ਅਸੀਂ ਪਾਉਂਦੇ ਹੀ ਨਹੀਂ ਹੈਗੇ, ਵੀ ਬੰਦੇ ਨੂੰ ਭੇਜਦੇ ਨਹੀਂ ਹੈਗੇ, ਇਹ ਅਸੀਂ ਲਾਈਨ ਊਂ ਪਾ ਰਹੇ ਹਾਂ। ਇਹ ਪ੍ਰਸ਼ਾਂਤ ਅਰੋੜਾ ਜੀ ਨੇ ਵੀ ਕਿਹਾ, ਆਪਣੇ ਮੈਨੇਜਰ ਰਾਘਵਪੁਰੀ ਜੀ ਨੇ ਵੀ ਕਿਹਾ ਵੀ ਜੇ ਕੋਈ ਭੇਜਣਾ ਹੈ ਤਾਂ ਉਹਦੇ ਵਿੱਚ ਜੇ ਕੋਈ ਵਰਕਰ ਆਪਦੀ ਸਹਿਮਤੀ ਨਾਲ ਜਾਣਾ ਚਾਹੁੰਦਾ ਹੈ ਤਾਂ ਉਹਦੇ ਵਿੱਚ ਇਹਨਾਂ ਨੇ ਪਾਤਾ ਵੀ ਅਸੀਂ ਡੇਢ ਗੁਣਾ ਤਨਖਾਹ ਦੇਵਾਂਗੇ, ਰਹਿਣਾ ਖਾਣਾ ਦੇਵਾਂਗੇ, ਕਿਰਾਇਆ ਦੇਵਾਂਗੇ। ਉਹਨਾਂ ਨੇ ਸਾਤੋਂ ਇਹ ਲਿਖਿਆ ਲਿਆ ਤੀ, ਪਰ ਸਾਡੀ ਉੱਥੇ ਥੋੜ੍ਹੀ ਜਿਹੀ ਇੱਕ ਗਲਤੀ ਰਹਿ ਗਈ, ਜਾਂ ਮੰਨ ਲਓ ਉਹਨਾਂ ਦੇ ਅਸੀਂ ਉਹ 'ਚ ਆ ਗਏ ਵੀ ਚਲੋ ਮਾਲਕ ਆ ਯਾਰ, ਭੇਜਣਾ ਤਾਂ ਹੈ ਨਹੀਂ, ਵੀ ਵਰਕਰ ਦੀ ਸਹਿਮਤੀ ਨਾਲ ਭੇਜਿਆ ਜਾਵੇ। ਹੁਣ ਜਿਹੜਾ ਸਾਡਾ ਮਸਲਾ ਹੈ, ਹੁਣ ਇਹ ਦੁਬਾਰੇ ਕਹਿੰਦਾ ਵੀ ਝਾਰਖੰਡ ਜਾਓ। ਹੁਣ ਸਾਡੇ ਅੱਠ ਬੰਦੇ ਜਿਹੜੇ ਸੈਮੀ ਸਕਿਲਡ ਕਰਨੇ ਨੇ, ਉਹਦਾ ਮਸਲਾ ਹੈ ਤੇ ਸਾਡੀਆਂ ਹੋਰ ਕੁਝ ਮੰਗਾਂ ਨੇ, ਇੱਕ ਝਾਰਖੰਡ ਦਾ ਮਸਲਾ ਹੈ ਵੀ ਅਸੀਂ ਜੇ ਜਾਊਗਾ ਤਾਂ ਵਰਕਰ ਦੀ ਸਹਿਮਤੀ ਨਾਲ ਹੀ ਜਾਊਗਾ।
ਇੱਕ ਤਾਂ ਸਾਡੇ 8 ਬੰਦੇ ਸੈਮੀ ਸਕਿਲਡ ਕੀਤੇ ਜਾਣ ਜੀ 1 ਅਗਸਤ ਤੋਂ। ਇੱਕ ਸਾਡੀ ਇਹ ਮੰਗ ਹੈ। ਇੱਕ ਜੇ ਕੋਈ ਟਰਾਂਸਫਰ ਕਰਨੀ ਹੈ ਉਰੋਂ ਵਰਕਰ ਦੀ, ਤਾਂ ਉਹ ਵਰਕਰ ਦੀ ਸਹਿਮਤੀ ਨਾਲ ਹੋਵੇ, ਵੀ ਬਗੈਰ ਧੱਕੇਸ਼ਾਹੀ ਨਾਲ ਨਾ ਹੋਵੇ, ਕਿਉਂਕਿ ਅਸੀਂ ਉਰੇ ਨਹੀਂ ਸੇਫ ਹੈਗੇ, ਉੱਥੇ ਅਸੀਂ ਕਿੱਥੋਂ ਸੇਫ ਹੋਵਾਂਗੇ ਜੀ। ਇੱਕ ਸਾਨੂੰ ਓਵਰਟਾਈਮ ਨਹੀਂ ਦਿੱਤਾ ਜਾਂਦਾ। ਜਿਵੇਂ 31 ਜੁਲਾਈ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਸੀ, ਉਸ ਦਿਨ ਕੰਪਨੀ ਚੱਲੀ, ਓਵਰਟਾਈਮ ਚੱਲੀ, ਪਰ ਸਾਨੂੰ ਓਵਰਟਾਈਮ ਉਹਦਾ ਨਹੀਂ ਦਿੱਤਾ। 16 ਅਗਸਤ ਨੂੰ ਜਨਮ ਅਸ਼ਟਮੀ ਦੀ ਛੁੱਟੀ ਤੀ, ਉੱਦੇ ਫੈਕਟਰੀ ਚੱਲੀ, ਉਹਦਾ ਨਹੀਂ ਓਵਰਟਾਈਮ ਦਿੱਤਾ ਜੀ। ਤੇ ਮਹਾਰਾਜਾ ਅਗਰਸੈਨ ਜਯੰਤੀ 22 ਸਤੰਬਰ ਦੀ ਤੀ, ਉਹਦਾ ਸਾਨੂੰ ਓਵਰਟਾਈਮ ਉਹਦਾ ਨਹੀਂ ਸਾਨੂੰ ਦਿੱਤਾ, ਕਿਉਂਕਿ ਓਵਰਟਾਈਮ ਤਾਂ ਕਾਨੂੰਨ ਦੇ ਵਿੱਚ ਵੀ ਆਉਂਦਾ ਹੈ ਤੇ ਉਹਦਾ ਵੀ ਡਬਲ ਮਿਲਣਾ ਚਾਹੀਦਾ। ਉਹ ਸਾਨੂੰ ਸਿੰਗਲ ਵੀ ਨਹੀਂ ਜਾਂ ਕੁਝ ਵੀ ਨਹੀਂ ਦਿੱਤਾ ਯਾਨੀ ਕਿ ਜੀ ਇਹਨਾਂ ਨੇ। ਇੱਕ ਸੈਲਰੀ ਸਲਿੱਪ ਹੈ, ਸਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਵੀ ਸਾਡੇ ਪੈਸੇ ਕਿੰਨੇ ਫੰਡ ਦੇ ਵਿੱਚ ਗਏ ਨੇ, ਕਿੰਨੇ ਸਾਡੇ ESI 'ਚ ਗਏ ਨੇ, ਕਿੰਨੇ ਇਹਨਾਂ ਨੇ ਊਂ ਕੱਟ ਲਏ ਪੈਸੇ। ਉਹਦਾ ਵੀ ਸਾਨੂੰ ਪ੍ਰੋਪਰ ਪਤਾ ਨਹੀਂ ਲੱਗਦਾ। ਉਸ ਦੇ ਸੰਬੰਧ ਵਿੱਚ ਅਸੀਂ ਨੇ ਇੱਕ ਸੈਲਰੀ ਸਲਿੱਪ ਮੰਗੀ ਤੀ, ਉਹ ਨਹੀਂ ਇਹਨਾਂ ਨੇ ਦਿੱਤੀ ਹੈਗੀ। ਨਾ ਸਾਨੂੰ ਕੋਈ ਇਹ ਲਿਸਟ ਦਿੰਦੇ ਨੇ, ਸਾਨੂੰ ਪਤਾ ਨਹੀਂ ਲੱਗਦਾ ਜੀ, ਸਾਡੇ ਪੈਸੇ ਐਂ ਕੱਟੇ ਜਾਂਦੇ ਨੇ। ਇੱਕ ਕਾਨੂੰਨੀ ਛੁੱਟੀਆਂ ਜੋ ਕਾਨੂੰਨ ਮੁਤਾਬਕ ਨੇ, ਵੀ ਸਾਨੂੰ ਕਾਨੂੰਨ ਮੁਤਾਬਕ ਜਿਹੜੀਆਂ ਛੁੱਟੀਆਂ ਬਣਦੀਆਂ ਨੇ, ਸਾਨੂੰ ਉਹ ਦਿੱਤੀਆਂ ਜਾਣ। ਉਹ ਨਹੀਂ ਇਹਨਾਂ ਨੇ ਜੀ ਕੋਈ ਲਿਖਤੀ ਤੌਰ ਤੇ ਦਿੱਤੀਆਂ ਹੈਗੀਆਂ। ਇੱਕ ਵਰਕਰਾਂ ਦੇ ਕੁਛ ਟਾਈਮ ਪੈਸੇ ਕੱਟੇ ਗਏ ਨੇ, ਇੱਕ ਦਿਨ ਦੀ ਤਨਖਾਹ ਕੱਟੀ ਗਈ ਹੈ ਤੇ ਵਿੱਚ ਕੂਲਰ ਇਹਨਾਂ ਨੇ ਬਾਹਰ ਕਢਾਤੇ। ਜਿਹੜੇ ਜੂਨ ਦੇ ਮਹੀਨੇ ਦੇ ਵਿੱਚ ਪੂਰੀ ਗਰਮੀ ਪੈਂਦੀ ਹੈ ਜੀ, ਉਸ ਟਾਈਮ ਇਹਨਾਂ ਨੇ ਕੂਲਰ ਦੋਏ ਬਾਹਰ ਕਢਾਤੇ। ਅੱਜ ਤੱਕ ਉਹਨਾਂ ਦੀ ਜਗ੍ਹਾ ਤੇ ਕੋਈ ਇਹਨਾਂ ਨੇ ਪੱਖੇ ਨਹੀਂ ਲਗਵਾਏ ਹੈਗੇ। ਊਂ ਪੱਖੇ ਬਹੁਤ ਨੇ, ਪਰ ਜਿੱਥੇ ਦੋ ਤਿੰਨ ਪੱਖਿਆਂ ਦੀ ਜ਼ਰੂਰਤ ਹੈ, ਉੱਥੇ ਸਾਡੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਉੱਥੇ ਪੱਖੇ ਨਹੀਂ ਲਵਾਏ। ਪੱਖਾ ਹਾਲਾਂਕਿ ਅਸੀਂ ਨੇ ਕਿਹਾ, ਮੈਂ ਤੇ ਪ੍ਰਧਾਨ ਕਰਮਜੀਤ ਨੇ ਕਿਹਾ ਵੀ ਇੱਕ ਜਿਹੜਾ ਉਹ ਕਾਲੇ ਰੰਗ ਦਾ ਪੱਖਾ ਹੈ ਜੀ, ਵੀ ਉਹਦੀ ਹਵਾ ਵਧੀਆ ਹੈ। ਪਹਿਲਾਂ ਉਰੇ DGM ਆਏ ਸੀ ਸਰਬਣ, ਉਹਨਾਂ ਨੇ ਲਵਾਏ ਹੋਏ ਸੀ, ਉਹਨਾਂ ਦੀ ਵਧੀਆ ਹਵਾ ਹੈ ਯਾਨੀ ਕਿ ਅਸੀਂ ਕਿਹਾ ਉਹ ਲਵਾ ਦਿਓ। ਕਹਿੰਦਾ ਯਾਰ ਉਹ ਤਾਂ ਹੁਣ 6000 ਦਾ ਹੈ। ਯਾਨੀ ਕਿ ਇੱਕ ਮਜ਼ਦੂਰ ਦੀ ਕੀਮਤ ਨਹੀਂ ਸਮਝੀ ਹੈਗੀ, ਉਹਨਾਂ ਨੂੰ 6000 ਰੁਪਈਆ ਦਿਸ ਗਿਆ। ਤੇ ਵਰਕਰ ਦੀ ਜ਼ਿੰਦਗੀ ਦਾ ਕੋਈ ਉਹ ਨਹੀਂ ਹੈਗਾ ਵੀ ਗਰਮੀ 'ਚ ਮਰਦਾ ਮਰੀ ਜਾਂਦਾ। ਉੱਥੇ ਵਰਕਰ ਕੰਮ ਕਰੀ ਜਾਂਦੇ ਨੇ, ਹਰ ਇੱਕ ਗਰਮੀ ਦੇ ਵਿੱਚ ਹੀ ਕੰਮ ਕਰੀ ਜਾਂਦੇ ਨੇ, ਪਰ ਪੱਖੇ ਉਹਨਾਂ ਨੇ ਦੋ ਤਿੰਨ ਪੱਖਿਆਂ ਦੀ ਜਿਹੜੀ ਜ਼ਰੂਰਤ ਹੈ ਉੱਥੇ, ਉਹ ਉਹਨਾਂ ਨੇ ਲਗਵਾਏ ਨਹੀਂ ਹੈਗੇ। ਲਗਵਾਉਣੇ ਤਾਂ ਕੀ ਤੀ, ਉਸ ਟਾਈਮ ਉਹਨਾਂ ਦੇ ਪੈਸਿਆਂ ਦੀ ਕਟੌਤੀ ਵੀ ਹੋ ਗਈ। ਅਸੀਂ ਕਹਿੰਦੇ ਵੀ ਉਹ ਜਿਹੜੇ ਪੈਸੇ ਇਹਨਾਂ ਨੇ ਕੱਟੇ ਨੇ, ਤਾਂ ਉਹਨਾਂ ਦੀ ਪੈਸਿਆਂ ਦੀ ਕਟੌਤੀ ਵੀ ਦਿੱਤੀ ਜਾਵੇ ਜੀ।
ਸਰ, ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਅਸੀਂ ਆਪ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇੱਥੇ ਛੋਟੇ ਜਿਹੇ ਸੱਦੇ ਤੇ ਤੁਸੀਂ ਪਹੁੰਚੇ। ਤੇ ਜਿਹੜਾ ਇਹ ਬਾਈ ਜੀ ਰਾਘਵਪੁਰੀ ਮੈਨੇਜਰ ਹੈ, ਤੇ ਇਹਨਾਂ ਤੋਂ ਇੱਕ ਪਹਿਲਾਂ ਮੈਨੇਜਰ ਹੁੰਦਾ ਸੀਗਾ ਸਰਬਣ ਜੀ, ਉਹ ਹੈ ਵੀ ਸਰਬਣ ਜੀ ਸੀ, ਨਾਮ ਵੀ ਸਰਬਣ ਜੀ ਸੀ ਤੇ ਹੈ ਵੀ ਸਰਬਣ ਜੀ ਸੀ, ਕਿਉਂਕਿ ਉਹ ਬਹੁਤ ਹਰ ਇੱਕ ਨੂੰ ਪਿਆਰ ਨਾਲ ਤੇ ਮਤਲਬ ਸਾਰਿਆਂ ਨੂੰ ਏਕਤਾ ਨਾਲ ਰੱਖਦਾ ਸੀਗਾ। ਉਦੋਂ ਪ੍ਰੋਡਕਸ਼ਨ ਵੀ ਬਹੁਤ ਵਧੀਆ ਆਉਂਦੀ ਸੀ। ਤੇ ਜਿਹੜਾ ਇਹ ਮੈਨੇਜਰ ਹੈ, ਇਹ ਮੈਨੇਜਰ ਦਾ ਬਸ ਮਤਲਬ ਇਹੀ ਹੈ ਵੀ ਇਹਨਾਂ ਦਾ ਏਕਾ ਖਤਮ ਕਰਾਂ, ਇਹ ਕਰਾਂ, ਉਹ ਕਰਾਂ। ਜਿਵੇਂ ਹੁਣ ਪੱਖਿਆਂ ਦੀ ਗੱਲ ਦੱਸ ਕੇ ਗਿਆ ਬਾਈ, ਪੱਖੇ ਦੇਖੋ ਗਰਮੀ 'ਚ ਬੰਦਾ ਲਵਾਉਂਦਾ ਹੁੰਦਾ ਕਿ ਪਟਾਉਂਦਾ ਹੁੰਦਾ?
ਤੇ ਇਹਨਾਂ ਨੇ ਕੀ ਕਰਿਆ, ਦੋ ਕੂਲਰ ਤੇ ਉਹ ਕਿਤੇ ਕੂਲਰ ਚੱਲ ਰਿਹਾ ਸੀ, ਕਿਉਂਕਿ ਉੱਥੇ ਜਿਹੜੇ ਹੁਣ ਯੂਨੀਅਨ ਬਣੀ ਹੋਈ ਹੈ, ਯੂਨੀਅਨ ਦੇ ਮਤਲਬ ਇਹ ਜਾਣ ਜਾਣ ਕੇ ਕੋਈ ਨਾ ਕੋਈ ਮੁੱਦੇ ਉਠਾਉਂਦਾ ਰਹਿੰਦਾ, ਕਿਉਂਕਿ
ਜੇ ਆਪਾਂ ਹੁਣ ਮੇਨ ਮੁੱਦੇ ਦੀ ਗੱਲ ਕਰੀਏ, ਜਿਹੜਾ ਤੁਹਾਡਾ ਮੇਨ ਮੁੱਦਾ ਹੈਗਾ, ਤਾਂ ਤੁਹਾਡੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਤੁਹਾਡੇ ਨਾਲ ਨੇ?
ਸਾਡੇ ਨਾਲ ਮਤਲਬ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੀ ਤੇ ਏਟਕ ਹੋ ਗਈ, ਤੇ ਬਾਕੀ ਟਾਈਮ ਤੇ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਖੜਦੀਆਂ ਨੇ ਇਹ ਵੇਖ ਨੇ।
ਕੀ ਲੱਗਦਾ ਹੈਗਾ, ਮਤਲਬ ਜੇਕਰ ਕੰਪਨੀ ਨਾਲ ਗੱਲਬਾਤ ਥੋੜੀ ਸਹੀ ਨਹੀਂ ਸਿਰੇ ਚੜ੍ਹਦੀ ਤਾਂ ਫਿਰ ਕੀ ਕਰੋਗੇ?
ਸਰ, ਅਸੀਂ ਪਹਿਲਾਂ ਪਤਾ ਕੀ ਕਰਿਆ, ਇਹਨਾਂ ਨੇ ਪ੍ਰਪੋਜ਼ਲ ਮੰਗੀ, ਮੈਨੇਜਰ ਨੇ ਪ੍ਰਪੋਜ਼ਲ ਮੰਗੀ, ਇਹ ਦਿੱਤੀ। ਉਹ ਮੈਨੂੰ ਇਹ ਨਹੀਂ ਪਤਾ ਵੀ ਬਾਬੂਆਂ ਤੱਕ ਪਹੁੰਚੀ ਹੈ ਜਾਂ ਨਹੀਂ ਪਹੁੰਚੀ। ਉਹ ਹੁਣ ਰਾਘਵਪੁਰੀ ਦੱਸੂਗਾ ਮੈਨੇਜਰ ਵੀ ਪਹੁੰਚੀ ਹੈ ਜਾਂ ਨਹੀਂ ਪਹੁੰਚੀ। ਉਹ 'ਤੇ ਕੋਈ ਗੱਲਬਾਤ ਨਹੀਂ ਹੋਈ। ਹਾਲਾਂਕਿ ਅਸੀਂ ਮੈਨੇਜਰ ਇਹਨਾਂ ਨਾਲ ਦੁਬਾਰੇ ਵੀ ਗੱਲ ਕਰੀ ਵੀ ਦੱਸੋ ਜੀ ਕੀ ਪ੍ਰਪੋਜ਼ਲ ਦਾ ਬਣਿਆ। ਹਾਂ, ਮੈਂ ਅੱਜ ਕਰਾਉਣਾ, ਕੱਲ੍ਹ ਕਰਾਉਣਾ। ਮੈਨੂੰ ਐਂ ਲੱਗਦਾ ਵੀ ਸ਼ਾਇਦ ਜੇ ਬਾਬੂਆਂ ਕੋਲੇ ਪਹੁੰਚ ਜਾਂਦੀ, ਸਾਡਾ ਕੋਈ ਨਾ ਕੋਈ ਹੱਲ ਹੋ ਜਾਂਦਾ।
ਠੀਕ ਹੈ ਜੀ। ਮੰਨ ਕੇ ਮੰਗਾਂ ਤੇ ਲਾਗੂ ਨਹੀਂ ਕੀਤੀਆਂ, ਕੀ ਕਹੋਗੇ?
ਦੇਖੋ ਜੀ, ਜਿਹੜਾ ਅਸੀਂ ਇਹ ਵਿਰੋਧ ਕਰਨ ਜਾ ਰਹੇ ਹਾਂਗੇ, ਇਹ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਨੇ ਤੇ ਲਿਖ ਕੇ ਦਿੱਤੀਆਂ ਹੋਈਆਂ ਨੇ, ਲਿਖ ਕੇ ਦਿੱਤੀਆਂ ਹੋਈਆਂ ਮੰਨੀਆਂ ਹੋਈਆਂ ਨੇਗੀਆਂ। ਸਾਨੂੰ ਇਹ ਜਿਹੜੇ ਇੱਥੋਂ ਦੇ ਮੈਨੇਜਰ ਨੇਗੇ ਰਾਘਵਪੁਰੀ ਜੀ, ਸਾਨੂੰ ਇਹ ਵਾਰ-ਵਾਰ ਧਰਨਾ ਲਾਉਣ ਤੇ ਮਜਬੂਰ ਕਰ ਰਹੇ ਨੇਗੇ। ਅਸੀਂ ਵੀ ਕਿਸੇ ਦੇ ਧੀਆਂ ਭੈਣਾਂ, ਸਾਨੂੰ ਇਹਨਾਂ ਨੇ ਤੀਜੇ ਦਿਨ ਸੜਕਾਂ ਦੇ ਉੱਤੇ ਰੋਲਿਆ ਹੋਇਆਗਾ। ਸਾਡਾ ਕੋਈ ਸ਼ੌਂਕ ਨਹੀਂ ਹੈਗਾ ਧਰਨਾ ਲਾਣਾ ਤੇ ਸਾਡੀ ਇੱਕ ਮਜਬੂਰੀ ਹੈਗੀ ਹੈਗੀ ਇਹ ਧਰਨਾ ਲਾਉਣ ਦੀ, ਵੀ ਇਹ ਵਾਰ-ਵਾਰ ਇਹ ਤੇ ਮਜਬੂਰੀ ਇਹ ਪੂਰੀ ਸਾਵੇ ਬਣਵਾ ਰਹੇ ਨੇਗੇ। ਇਹਨਾਂ ਦਾ ਅਸੀਂ ਐਤਕੀ ਜਿਹੜਾ ਸਾਡਾ ਧਰਨਾ ਲੱਗੂਗਾ, ਉਹ ਅਸੀਂ ਡਟ ਕੇ ਲਾਵਾਂਗੇ ਤੇ ਆਪਣੇ ਸਾਰੀਆਂ ਮੰਗਾਂ ਮਨਾ ਕੇ ਹੀ ਧਰਨਾ।
ਪ੍ਰਧਾਨ ਜੀ, ਅੱਜ ਤੁਸੀਂ ਮਜ਼ਦੂਰਾਂ ਦੇ ਨਾਲ ਆਏ ਹੋ, ਜਿਵੇਂ ਕਿ ਫੈਕਟਰੀ ਦਾ ਦੱਸਿਆ ਜਾ ਰਿਹਾ ਹੈਗਾ, ਸ਼ਰਾਬ ਫੈਕਟਰੀ ਦਾ ਮਸਲਾ ਹੈਗਾ। ਪਹਿਲਾਂ ਤੋਂ ਇਹਨਾਂ ਨੇ ਦੱਸਿਆ ਆਪਣੀਆਂ ਵੀ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਨੇ, ਪਰ ਉਹ ਮਤਲਬ ਲਾਗੂ ਨਹੀਂ ਕੀਤੀਆਂ ਗਈਆਂ। ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਇਹ ਹੈ ਵੀ ਕਹਿੰਦਾ ਵੀ ਜਿਹੜਾ ਨਿੱਜੀਕਰਨ ਹੈ, ਅਸੀਂ ਇਹਦਾ ਵਿਰੋਧ ਸਿਰੇ ਤੋਂ ਬਹੁਤ ਚਿਰਾਂ ਤੋਂ ਕਰਦੇ ਆ ਰਹੇ ਹਾਂ, ਕਰਿਆ ਵੀ ਹੈ। ਇਹ ਜਥੇਬੰਦੀ ਦਾ ਸਾਡਾ ਅਸੂਲ ਹੈ, ਕਿਤੇ ਕਹਿੰਦੇ ਨੇ ਵੀ ਡਾਕਟਰ ਨਾਲ ਖੜਦੇ ਨੇ, ਮਾਸਟਰ ਨਾਲ ਖੜਦੇ ਨੇ, ਮਜ਼ਦੂਰਾਂ ਨਾਲ ਵੀ ਸਾਡਾ ਖੜਨ ਦਾ ਹੱਕ ਬਣਦਾ ਹੈ। ਸਾਡੇ ਬੱਚੇ ਨੇ, ਸਾਡੇ ਬੱਚਿਆਂ ਨੂੰ ਰੁਜ਼ਗਾਰ ਦਾ ਅਸੀਂ ਮੁਹੱਈਆ ਚਾਹੁੰਦੇ ਹਾਂ ਵੀ ਕਿਸੇ ਦਾ ਪੱਕਾ ਰੁਜ਼ਗਾਰ ਮਿਲੇ। ਇੱਥੇ ਦਾ ਜਦੋਂ ਦਾ ਰਾਘਪੁਰੀ ਆਇਆ, ਰਾਘਪੁਰੀ ਨਾਲ ਸਾਡਾ ਵਾਹ ਵਾਸਤਾ ਪਿਆ ਹੈ। ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਮੁੰਡਿਆਂ ਦੇ ਨਾਲ। ਅਸੀਂ ਜੁਆਇਨਿੰਗ ਲੈਟਰ ਦਵਾਏ ਨੇ, 12 ਬੰਦਿਆਂ ਨੂੰ ਮਿਲੇ ਤੇ ਆਪਣੇ ਕਿ 11 ਨੂੰ ਹੈ, 6 ਬੰਦਿਆਂ ਨੂੰ, 6 ਬੰਦਿਆਂ ਨੂੰ ਤੇ 8 ਇਹਨਾਂ ਨੇ ਕਿਸੇ ਦਾ ਰੱਖਿਆ ਸੀ ਵੀ ਕਿਸੇ ਦੇ ਅਸੀਂ ਇਸ ਅਗਲੇ ਆ ਜਿਹੜਾ ਮਹੀਨਾ ਹਾਂ ਲੰਘ ਗਿਆ ਵੀ ਉਹਦੇ ਵਿੱਚ ਰੱਖਿਆ ਹੋਇਆ ਸੀ। ਇਹ ਗੱਲ ਹੋਈ ਹੈ, ਪ੍ਰਸ਼ਾਸਨ ਦੇ ਅਧੀਨ ਹੋਈ ਹੈ, ਬਿਲਕੁਲ ਪ੍ਰਸ਼ਾਸਨ ਵਿੱਚ ਹੈ। ਐਸਐਸਪੀ ਨਾਲ ਗੱਲ ਕਰੀ ਹੈ ਉਹਨਾਂ ਨੇ, ਡਿਪਟੀ ਸਾਹਿਬ ਉਰੇ ਆਏ ਨੇ, ਉਹਨਾਂ ਨਾਲ ਕਿਸੇ ਦਾ ਗੱਲ ਹੋ ਕੇ ਇਹਨਾਂ ਦੀ ਤੈਅ ਹੋਈ ਹੈ। ਜਿਹੜਾ ਇਹ ਰਾਘਪੁਰੀ ਹੈ ਵੀ ਇਸ ਬੰਦੇ ਨੇ ਕਿਸੇ ਦਾ ਝਾਰਖੰਡ ਵਾਲੀਆਂ ਗੱਲਾਂ ਕਰਦਾ, ਕਦੇ ਤਾਂ ਕਿਸੇ ਦਾ ਮੈਂ ਉਹਨਾਂ ਨੂੰ ਇੱਧਰ ਭੇਜੂੰਗਾ, ਜਿਹੜੇ ਮੁੰਡਿਆਂ ਨੂੰ ਜੁਆਇਨਿੰਗ ਲੈਟਰ ਵੀ ਦਿੱਤੇ, ਉਹ ਜੁਆਇਨਿੰਗ ਲੈਟਰ ਦੇਣ ਤੋਂ ਬਾਅਦ ਕਹਿੰਦਾ ਵੀ ਮੈਂ ਤਾਂ ਜੀ ਇਹਨਾਂ ਨੂੰ ਝਾਰਖੰਡ ਭੇਜੂੰਗਾ।
ਇਸ ਗੱਲ ਤੇ ਵੀ ਅਸੀਂ ਲੜਾਈ ਲੜੀ ਵੀ ਕਿਸੇ ਦਾ ਯਾਰ ਤੂੰ ਜੇ ਸਾਡੇ ਜਵਾਕ ਝਾਰਖੰਡੇ ਭੇਜਣੇ ਨੇ, ਫਿਰ ਕਿਹੜੇ ਵਾਸਤੇ ਕਿਸੇ ਦਾ ਵੀ ਐਡੀ ਕਿੱਡੀ ਗੱਲ ਹੈ, ਫਿਰ ਤੂੰ ਤਾਂ ਕੱਲ੍ਹ ਨੂੰ ਕਹੇਗਾ ਵੀ ਮੈਂ ਤਾਂ ਉੱਥੇ ਇਹ ਗੱਲ ਨਹੀਂ ਕਿਸੇ ਦੇ ਅਸੀਂ ਪੁੱਗਦੀ, ਉੱਥੇ ਅਸੀਂ ਪੁਗਾਈ ਹੈ ਇਹਨਾਂ ਦੀ ਮੁੰਡਿਆਂ ਦੀ, ਅਸੀਂ ਰੱਖੇ ਨੇ ਮੁੰਡੇ ਉਰੇ। ਇਹ ਗੱਲ ਤੇ ਅਸੀਂ ਬਿਲਕੁਲ ਇਹ ਗੱਲ ਤੇ ਫੁੱਲ ਚੜ੍ਹਾਉਂਦੇ ਹਾਂ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਸਾਡੇ ਬੱਚੇ ਨੇ, ਸਾਡੇ ਜਵਾਕ ਨੇ, ਅਸੀਂ ਸਾਡੇ ਜਵਾਕਾਂ ਦੀ ਕਰਾਂਗੇ, ਅਸੀਂ ਹਰ ਹਾਲਤ 'ਚ ਇਹਨਾਂ ਨਾਲ ਖੜਾਂਗੇ, ਅਸੀਂ ਆਪਦੇ ਬੱਚਿਆਂ ਕਰਕੇ ਖੜਾਂਗੇ। ਇਹ ਸਾਨੂੰ ਜੋ ਕਿਸੇ ਦਾ ਕੋਈ ਮਰਜ਼ੀ ਹੈ, ਕਿਸੇ ਦਾ ਕੋਈ ਕਹਿੰਦਾ ਹੈ, ਨਾ ਕਹਿੰਦਾ ਹੈ, ਕਿਸੇ ਦਾ ਉੱਧਰਲੇ ਪਾਸੋਂ ਜਿਹੜੀਆਂ ਸਰਕਾਰਾਂ ਦੀਆਂ ਨੇ, ਸਾਨੂੰ ਪਤਾ ਵੀ ਨੀਤੀਆਂ ਨੇ, ਲੋਕ ਪੜ੍ਹੋ ਰਾਜ ਕਰੋ, ਇਹ ਤਾਂ ਹੈਗੀਆਂ ਨੇ।
ਪ੍ਰਧਾਨ ਜੀ, ਜੇ ਆਪਾਂ ਅਸਲ ਗੱਲ ਕਰੀਏ, ਆਪਾਂ ਜਿਵੇਂ ਕਿ ਮੁੱਦੇ ਦੀ ਗੱਲ ਕਰੀਏ, ਜਿਵੇਂ ਕਿ ਇਹਦਾ ਮਸਲਾ ਹੈ ਜਿਹੜਾ ਹੁਣ ਉਲਝਿਆ ਹੋਇਆ ਮਸਲਾ ਹੈ, ਜਿਵੇਂ ਕਿ ਇਹਦੀਆਂ ਮੰਗਾਂ ਸੀ ਨਹੀਂ ਮੰਨੀਆਂ ਗਈਆਂ, ਕੀ ਲੱਗਦਾ ਜੇਕਰ ਧਰਨੇ ਦੀ ਲੋੜ ਪਈ ਜਾਂ ਹੋਰ ਕਿਸੇ ਤਰ੍ਹਾਂ ਦੀ ਲੋੜ ਪਈ, ਤੁਸੀਂ ਇਹਨਾਂ ਮਜ਼ਦੂਰਾਂ ਦੇ ਨਾਲ ਹੋ?
ਅਸੀਂ ਬਿਲਕੁਲ ਨਾਲ ਖੜਾਂਗੇ, ਹਰ ਹਾਲ 'ਚ ਖੜਾਂਗੇ, ਇਹਨਾਂ ਦੀ ਵੀ ਬਾਹਰ ਰਹਿ ਕੇ ਸਪੋਰਟ ਕਰਾਂਗੇ।
ਠੀਕ ਹੈ। ਠੀਕ ਹੈ।
ਅਸੀਂ ਆਪਦੀ ਕਿਸੇ ਦਾ ਆਪਦੇ ਤੌਰ ਤੇ ਨਹੀਂ ਲੈਂਦੇ, ਅਸੀਂ ਜਵਾਕਾਂ ਦੇ ਤੌਰ ਤੇ ਲਵਾਂਗੇ। ਸਾਡੇ ਜਵਾਕ ਨੇ, ਸਾਡੇ ਬੱਚੇ ਨੇ, ਸਾਡੇ ਘਰਾਂ ਦੇ ਨੇ।
ਠੀਕ ਹੈ। ਮਤਲਬ ਤੁਸੀਂ ਪੂਰਨ ਤੌਰ ਤੇ ਸਾਥ ਦਿਓਗੇ ਇਹਨਾਂ?
ਹਾਂ, ਅਸੀਂ ਪੂਰਨ ਤੌਰ ਤੇ ਸਾਥ ਦੇਵਾਂਗੇ।
ਠੀਕ ਹੈ ਜੀ।
ਬਿਲਕੁਲ।
ਪ੍ਰਧਾਨ ਜੀ, ਜਿਵੇਂ ਕਿ ਅੱਜ ਮਜ਼ਦੂਰਾਂ ਨੇ ਇਕੱਠ ਕੀਤਾ ਗਿਆ, ਦੱਸੀ ਸਾਰੀ ਗੱਲਬਾਤ ਸਾਹਮਣੇ ਆਈ ਹੈ ਸਾਰੀ ਵੀ ਜਿਹੜਾ ਰੋਸ ਮੁਜ਼ਾਹਰਾ ਵੀ ਕੀਤਾ ਇਹਨਾਂ ਨੇ, ਪਰ ਇਹਨਾਂ ਦੀਆਂ ਮੰਗਾਂ ਹਜੇ ਤੱਕ ਨਹੀਂ ਮੰਨੀਆਂ ਗਈਆਂ। ਇਹਦਾ ਕੋਈ ਡੇਟ ਟਾਈਮ ਕਦੋਂ ਤੋਂ ਮਤਲਬ ਰੋਸ ਮੁਜ਼ਾਹਰਾ ਇਹਦਾ ਚੱਲ ਰਿਹਾ ਹੈਗਾ ਲਗਾਤਾਰ ਜੇ ਗੱਲ ਕਰੀਏ, ਤੇ ਜੇ ਧਰਨਾ ਦੀ ਗੱਲ ਕਰੀਏ ਪੱਕੇ ਤੌਰ ਤੇ ਕਦੋਂ ਤੋਂ ਲੱਗੂਗਾ ਜੇ ਮਤਲਬ ਨਹੀਂ ਮੰਗਾਂ ਮੰਨੀਆਂ ਜਾਂਦੀਆਂ?
ਇਹਨਾਂ ਨੇ ਜਿਹੜਾ ਲਿਖਤੀ ਲੈਟਰ ਦਿੱਤਾ, ਉਹਦੇ 'ਚ ਇਹਨਾਂ ਨੇ 12 ਤਰੀਕ ਦਾ ਟਾਈਮ ਰੱਖਿਆ ਵੀ 12 ਤੱਕ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਅਗਰ ਇਹ 12 ਤਰੀਕ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ ਅਸੀਂ ਇਮੀਡੀਏਟਲੀ 13 ਤਰੀਕ ਤੋਂ ਜਾਂ 14 ਤੋਂ ਅਸੀਂ ਜਿਹੜਾ ਪੱਕਾ ਧਰਨਾ ਜਿਹੜਾ ਲਾਵਾਂਗੇ, ਔਰ ਉਹ ਧਰਨਾ ਕੋਈ ਅਸਥਾਈ ਨਹੀਂ ਹੋਊਗਾ, ਪੱਕੇ ਤੌਰ ਤੇ ਸਥਾਈ ਤੌਰ ਤੇ ਲੱਗੂਗਾ, ਦਿਨ ਰਾਤ ਦਾ ਧਰਨਾ ਹੋਊਗਾ। ਇਹਦੇ 'ਚ ਜਿਹੜੀ ਏਟਕ ਹੈ ਉਹ ਵੀ ਆਪਦੀ ਪੂਰੀ ਪੂਰੀ ਸ਼ਮੂਲੀਅਤ ਕਰੇਗੀ ਤੇ ਹੋਰ ਜਿਹੜੀਆਂ ਵੀ ਭਰਾਤਰੀ ਜਥੇਬੰਦੀਆਂ ਨੇ, ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਹੋਰ ਵੀ ਕਿਸਾਨ ਜਥੇਬੰਦੀਆਂ ਨੇ, ਉਹਨਾਂ ਤੱਕ ਵੀ ਅਸੀਂ ਪੂਰੀ ਉਹਨਾਂ ਤੋਂ ਸਹਾਰਾ ਲੈਣ ਦੀ ਕੋਸ਼ਿਸ਼ ਕਰਾਂਗੇ। ਇਸ ਲਈ ਇਹ ਜਿਹੜੀ ਲਾਈਨ ਪਾਈ ਸੀ ਬਦਲੀ ਕਰਨ ਦੀ, ਜਦੋਂ ਇਹ ਲਾਈਨ ਪਾਈ ਸੀ ਮੈਂ ਉਦੋਂ ਵੀ ਉਸ ਟਾਈਮ ਵਿਰੋਧ ਕਰਕੇ ਆਇਆ ਸੀ ਵੀ ਇਹ ਲਾਈਨ ਨਹੀਂ ਹੋਣੀ ਚਾਹੀਦੀ, ਇਹਨੂੰ ਕੱਟਣਾ ਚਾਹੀਦਾ। ਤਾਂ ਉਦੋਂ ਮੈਨੇਜਮੈਂਟ ਨੇ ਕਿਹਾ, ਕਹਿੰਦੇ ਜੀ ਅਸੀਂ ਬਦਲੀ ਬੁਦਲੀ ਨਹੀਂ ਕਰਦੇ, ਇਹ ਤਾਂ ਇੱਕ ਡਿਸਿਪਲਨ ਦੀ ਗੱਲ ਆ, ਖਾਨਾ ਪੂਰਤੀ ਦੀ ਗੱਲ ਆ, ਵੀ ਇਹਨਾਂ ਦੇ ਦਬਾਅ ਅਸਰ ਪਿਆ ਰਹੂਗਾ ਵੀ ਚਲੋ ਜੀ ਸਾਡੀ ਕਿਤੇ ਬਦਲੀ ਨਾ ਕਰ ਦੇਣ। ਪਰ ਅਸੀਂ ਬਦਲੀ ਕਰਦੇ ਕਿਸੇ ਨੇ ਨਹੀਂ। ਮੇਰੀ ਇਹ ਜਿੱਦ ਰਹੀ ਸੀ ਵੀ ਇਹ ਲਾਈਨ ਕੱਟੀ ਜਾਵੇ। ਸਾਡੇ ਲੀਡਰਾਂ ਨਾਲ ਵੀ ਸਾਡੀ ਤੂੰ ਤੂੰ ਮੈਂ ਮੈਂ ਹੋਈ ਕਿ ਇਹ ਲਾਈਨ ਨੂੰ ਬਿਲਕੁਲ ਕੱਟਿਆ ਜਾਵੇ, ਇਹ ਲਾਈਨ ਖਤਮ ਕੀਤੀ ਜਾਵੇ ਬਦਲੀ ਵਾਲੀ, ਕਿਉਂਕਿ ਅਗਰ ਪੰਜਾਬ ਤੋਂ ਬੰਦਾ ਝਾਰਖੰਡ ਜਾਂਦਾ, ਉਹ ਡੇਢੀ ਕੀ ਉਹਦਾ ਤੁਹਾਨੂੰ ਤਿੱਗਣੀ ਤਨਖਾਹ ਵੀ ਦੇ ਦੇਵੇ ਤਾਂ ਵੀ ਉੱਥੇ ਦੇ ਹਾਲਾਤ ਕਿਹੋ ਜਿਹੇ ਨੇ ਝਾਰਖੰਡ ਦੇ ਅਸੀਂ ਦੇਖਦੇ ਹਾਂ। ਇਸ ਲਈ ਇਹ ਸਿਰਫ ਇੱਕ ਮਜ਼ਦੂਰ ਜਮਾਤ ਨੂੰ ਦਬਾਉਣ ਲਈ ਇਹ ਜਿਹੜੀਆਂ ਝਾਰਖੰਡ ਦਾ ਨਾਂ ਲੈਤਾ, ਕਦੇ ਕਿਤੇ ਦਾ ਨਾਂ ਲੈਤਾ, ਇਹ ਮੈਨੇਜਮੈਂਟਾਂ ਦੇ ਹੱਥ ਕੰਡੇ ਨੇ ਵੀ ਇਹ ਯੂਨੀਅਨ ਪੱਟੇ ਨਾ, ਇਹ ਇਸ ਗੱਲ ਦੇ ਡਰ ਨਾਲ ਵੀ ਕਿਤੇ ਮੇਰੀ ਬਦਲੀ ਨਾ ਹੋ ਜੇ, ਉਹ ਇਹ ਯੂਨੀਅਨ ਤੋਂ ਪਰੇ ਹੋ ਜਾਣ ਤੇ ਅਸੀਂ ਜਿਹੜੀ ਲੁੱਟ ਆ ਉਹ ਕਰਦੇ ਰਹੀਏ। ਇਹ ਕਰਕੇ ਅਸੀਂ ਇਸ ਲਾਈਨ ਨਾਲ ਇਹ ਐਤਕੀ ਅਸੀਂ ਇਹ ਜਿਹੜਾ ਧਰਨਾ ਲਾਵਾਂਗੇ, ਇਹ ਜਿਹੜੀ ਬਦਲੀ ਵਾਲੀ ਲਾਈਨ ਆ ਇਹਨੂੰ ਬਿਲਕੁਲ ਉਹ ਕਾਗਜ਼ ਨੂੰ ਪਾੜ ਕੇ ਫਿਰ ਅਸੀਂ ਅੰਦਰ ਜਾਵਾਂਗੇ ਔਰ ਇਹ ਬਦਲੀ ਵਾਲਾ ਜਿਹੜਾ ਸਾਡੇ ਤੇ ਸਦਾ ਲਈ ਇਹਨਾਂ ਨੇ ਸਾਡੇ ਤੇ ਪਾਇਆ ਦਬਾਅ, ਉਹਨੂੰ ਅਸੀਂ ਖਤਮ ਕਰਾਂਗੇ ਤੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਮੰਨ ਕੇ ਪ੍ਰਸ਼ਾਸਨ ਦੇ ਅਧੀਨ ਲਿਖਤੀ ਸਮਝੌਤਾ ਹੋਇਆ ਹੋਇਆ ਉਹ ਮੰਗਾਂ ਅਸੀਂ ਪੂਰੀਆਂ ਕਰਾਵਾਂਗੇ। ਤੇ ਰਹੀ ਗੱਲ ਇਹਨਾਂ ਦੀ ਮਿਨੀਮਮ ਵੇਜ ਦੀ, ਕਿਉਂਕਿ ਇਹ ਫੈਕਟਰੀ ਜਦੋਂ ਤੋਂ ਲੱਗੀ ਆ ਇਹ ਪੂਰੀ ਲੁੱਟ ਕਰਦੀ ਆ ਰਹੀ ਆ। ਕਿਉਂਕਿ ਹੁਣ ਇਹ ਮੈਨੇਜਮੈਂਟ ਕਹਿੰਦੇ ਨਹੀਂ ਜੀ ਸਾਡੇ ਕੋਲ ਤਾਂ ਹੁਣ ਆਈ ਆ ਇਹ ਫੈਕਟਰੀ 20 ਤੋਂ, ਪਰ ਜਦੋਂ ਇਹ ਜਿਹੜਾ ਗਰੁੱਪ ਆ ਉਹ ਇਹਨਾਂ ਦੀ ਆਪਸੀ ਵੰਡ ਹੋਈ ਆ, ਇਹ ਕੋਈ ਫੈਕਟਰੀ ਨਵੀਂ ਨਹੀਂ ਹੈ, ਮਾਲਕ ਨਵੇਂ ਨਹੀਂ ਹੈਗੇ। ਉਹ ਜਿਹੜੀਆਂ ਪਹਿਲੀ ਲੁੱਟ ਕਰ ਗਏ ਵੀ ਸਾਨੂੰ ਇਹ ਬੈਂਕ ਦੇ ਵਿੱਚ ਉਹ 18-20 ਹਜ਼ਾਰ ਦੀ ਸਾਡੀ ਸਟੇਟਮੈਂਟ ਆ ਔਰ ਸਾਨੂੰ ਇਹ 8,000 7,000 ਦਿੰਦੇ, ਤੇ ਉਹ ਸਟੇਟਮੈਂਟਾਂ ਵੀ ਅਸੀਂ ਲੇਬਰ ਕਮਿਸ਼ਨਰ ਤੇ ਪੇਸ਼ ਕਰੀਆਂ ਕਿ ਜਨਾਬ ਆਹ ਕੁਛ ਲੁੱਟ ਹੋ ਰਹੀ ਆ ਵੀ ਮੈਨੂੰ 18,000 ਦੀ ਮੇਰੀ ਸੈਲਰੀ ਆ ਤੇ ਮੈਨੂੰ ਇਹ 8,000 ਦਿੰਦੇ ਨੇ। ਤਾਂ ਉੱਥੇ ਜਾ ਕੇ ਇਹਨਾਂ ਨੇ ਝੂਠ ਬੋਲਿਆ, ਜਿਹੜਾ ਇਹਨਾਂ ਦਾ ਗੌਰਵ ਜਾ ਉਹ ਆ, ਉਹ ਕਹਿੰਦਾ ਨਹੀਂ ਜੀ ਹੁਣ ਮੈਨੇਜਮੈਂਟ ਬਦਲ ਗਈ, ਹੁਣ ਇਹ ਹੋ ਗਿਆ, ਪਰ ਉਹ ਮੈਨੇਜਮੈਂਟ ਨਹੀਂ ਬਦਲੀ, ਮੈਨੇਜਮੈਂਟ ਉਹੀ ਆ, ਉਹ ਵੰਡ ਦੇ ਵਿੱਚ ਇਹਨਾਂ ਨੂੰ ਜਿਹੜੀ ਇਹ ਫੈਕਟਰੀ ਆ ਗਈ। ਇਹ ਕਰਕੇ ਇਹ ਲੁੱਟ ਨੂੰ ਅਸੀਂ ਉਹ ਖਤਮ ਕਰਾਉਣ ਦੇ ਲਈ ਇਹ ਵਰਕਰਾਂ ਨੇ ਜਥੇਬੰਦੀ ਬਣਾਈ ਔਰ ਜਦ ਤੋਂ ਜਥੇਬੰਦੀ ਬਣੀ ਆ ਉਦੋਂ ਤੋਂ ਹੀ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਪਰ ਜਦੋਂ ਅਸੀਂ ਜਥੇਬੰਦੀ ਯੂਨੀਅਨ ਤੌਰ ਤੇ ਪਰਪੱਕ ਹੋ ਕੇ ਚੱਲਦੀ ਆ ਤਾਂ ਇਹਨਾਂ ਦੀ ਉਹ ਜਿਹੜੀ ਇਹਦੀ ਇਨਕਮ ਸ਼ੀਟ ਆ ਉਹ ਲੈਂਦੀ ਆ ਵੀ ਤੁਸੀਂ ਕਿੰਨਾ ਮੁਨਾਫਾ ਕਮਾਇਆ। ਜਦੋਂ ਉਹ ਮੁਨਾਫੇ ਵਾਲੀ ਗੱਲ ਆਉਂਦੀ ਆ ਤਾਂ ਜਿਹੜਾ ਇਹ ਕਾਨੂੰਨ ਕਿਰਤ ਕਾਨੂੰਨ ਕੀ ਕਹਿੰਦਾ, ਉਹ ਇਹ ਕਹਿੰਦਾ ਵੀ ਜਿਹੜੀ ਫੈਕਟਰੀ ਆ ਉਹਦੇ ਸਾਰੇ ਖਰਚੇ ਕੱਢ ਕੇ ਜਿਹੜਾ ਉਹਦਾ ਮੁਨਾਫਾ ਉਹਦੇ ਚੋਂ ਅਸੀਂ ਅੱਧ ਦੇ ਮਾਲਕ ਆ। ਵੀ ਜੇਕਰ ਇਹਨਾਂ ਨੂੰ 100 ਰੁਪਿਆ ਮਾਲਕ ਨੂੰ ਬਚਦਾ ਤਾਂ 50 ਰੁਪਏ ਲੇਬਰ ਦੇ ਨੇ, 50 ਰੁਪਏ ਉਹਦੇ ਨੇ। ਪਰ ਇੱਥੇ ਕੀ ਆ, ਇੱਥੇ 80 ਉਹ ਲੈ ਜਾਂਦਾ, ਸਾਨੂੰ 20 ਰੁਪਏ ਦਿੰਦੇ ਆ। ਇਹ ਕਰਕੇ ਲੁੱਟ ਨੂੰ ਖਤਮ ਕਰਨ ਵਾਸਤੇ ਜਿਹੜੀ ਟ੍ਰੇਡ ਯੂਨੀਅਨ ਐਕਟ ਬਣਿਆ ਹੋਇਆ ਉਹਨੂੰ ਅਸੀਂ ਲਾਗੂ ਕਰਾਉਣ ਦੀ ਗੱਲ ਕਰਦੇ ਆ ਕਿ ਕੱਲਾ ਇੱਥੇ ਤਾਂ ਜੇ ਬੋਨਸ ਇਹਨਾਂ ਨੂੰ ਹੁਣ ਸ਼ੁਰੂ ਕਰਾਇਆ ਕਿ 12 ਮਹੀਨੇ ਕੰਮ ਕਰੋ, 13 ਮਹੀਨੇ ਦੀ ਤਨਖਾਹ ਦਿਓ, ਪਰ ਜਦੋਂ ਅਸੀਂ ਇਹਨਾਂ ਦੀ ਉਹ ਸਟੇਟਮੈਂਟ ਲੈਂਦੇ ਆ ਵੀ ਕਿੰਨਾ ਤੁਹਾਡਾ ਮਾਲ ਗਿਆ, ਕਿੰਨਾ ਆਇਆ, ਤਾਂ ਫਿਰ ਅਸੀਂ ਇਹ ਬੋਨਸ ਇੱਥੋਂ 12% ਵੀ ਕਰਾਂਗੇ, ਫਿਰ ਇਹਨੂੰ 16 ਵੀ ਕਰਾਂਗੇ, ਫਿਰ ਇਹ 18 ਹੋਊਗਾ, ਫਿਰ ਇਹ 20 22 ਜਾਊਗਾ। ਅਸੀਂ ਸਭ ਤੋਂ ਵੱਧ ਜਿਹੜਾ ਕੋਈ ਬੋਨਸ ਲੈਂਦੀ ਆ ਉਹ ਬਜਾਜ ਕੰਪਨੀ 36% ਦਿੰਦੀ ਸੀ, ਸਾਡੀ ਇਹ ਏਟਕ ਦੀ ਇੱਕ ਜਥੇਬੰਦੀ ਆ ਵੀ ਜਿਹਨੇ 35% ਫੈਕਟਰੀ ਤੋਂ ਬੋਨਸ ਲਿਆ। ਇਹ ਕਰਕੇ ਸਾਥੀਓ ਇਸ ਗੱਲ ਨੂੰ ਕਿ ਅਸੀਂ ਮੈਨੇਜਮੈਂਟ ਨੂੰ 12 ਤਰੀਕ ਦਾ ਟਾਈਮ ਦਿੱਤਾ, ਜੇਕਰ ਉਹ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੀ, ਇਹ ਵੀ ਠੀਕ ਆ ਵੀ ਮੂਹਰੇ ਤਿਉਹਾਰ ਦੀਵਾਲੀ ਆ ਰਹੀ ਆ, ਪਰ ਸਾਡੇ ਵਰਕਰਾਂ ਨੇ ਜੋ ਲਿਖ ਕੇ ਦੇਤਾ, ਉਹਦੇ ਤੇ ਅਸੀਂ ਵੀ ਫੁੱਲ ਚੜਾਵਾਂਗੇ ਵੀ ਅਸੀਂ 12 ਤਰੀਕ ਤੋਂ ਬਾਅਦ ਇਮੀਡੀਏਟਲੀ ਲਗਾਤਾਰ ਦਿਨ ਰਾਤ ਦਾ ਧਰਨਾ ਇੱਥੇ ਲਾਵਾਂਗੇ, ਉਹਦੇ 'ਚ ਸਾਰੀ ਵੱਡੀ ਸ਼ਮੂਲੀਅਤ ਕਰਾਂਗੇ। ਔਰ ਜਦੋਂ ਤੱਕ ਇਹ ਜਿਹੜੀ ਬਦਲੀ ਵਾਲੀ ਲਾਈਨ ਤੇ ਬਾਕੀ ਜਿਹੜੀਆਂ ਮੰਨੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ, ਉਦੋਂ ਤੱਕ ਇਹ ਸੰਘਰਸ਼ ਸਾਡਾ ਜਾਰੀ ਰਹੂਗਾ। ਇੰਨੀਆਂ ਕੁ ਸਾਰੇ ਸਾਥੀਆਂ ਨੂੰ, ਸਾਰੀ ਸਾਡੀ ਏਟਕ ਦੀ ਮੀਟਿੰਗ ਕਰਾ ਰਹੇ ਹਾਂ ਅਸੀਂ ਸੰਗਰੂਰ ਦੇ ਵਿੱਚ, ਵੀ ਸਾਰੀ ਏਟਕ ਦੀ ਕਮੇਟੀ ਆ, ਉਹ ਵੀ ਆਪਣੀ ਇਹ ਜਿਹੜੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ, ਉਹ ਜਿੰਨੀਆਂ ਵੀ ਸਾਡੇ ਨਾਲ ਐਫੀਲੀਏਟਡ ਨੇ ਏਟਕ ਨਾਲ, ਉਹ ਸਾਰੀਆਂ ਛਾਜਲੀ ਆਉਣ ਔਰ ਇਹਨਾਂ ਦੇ ਧਰਨੇ 'ਚ ਸ਼ਮੂਲੀਅਤ ਕਰਨ ਔਰ ਇਹ ਜਿਹੜੀ ਲੜਾਈ ਆ ਇਹਨੂੰ ਜਿੱਤ ਕੇ ਇਹ ਮਜ਼ਦੂਰਾਂ ਦਾ ਹੱਕ ਜਿਹੜਾ ਇਹਨਾਂ ਨੂੰ ਦਵਾ ਕੇ ਆਪਦਾ ਇਹਨੂੰ, ਅਸੀਂ ਇਹ ਨਹੀਂ ਕਹਿੰਦੇ ਫੈਕਟਰੀ ਸਾਡੀ ਮਾਂ, ਫੈਕਟਰੀ ਚੱਲਣੀ ਆ, ਫੈਕਟਰੀ ਨੂੰ ਅਸੀਂ ਆਪਦੀ ਮਾਂ ਦਾ ਦਰਜਾ ਦਿੰਦੇ ਆ, ਪਰ ਜੇ ਫੈਕਟਰੀ ਦੀ ਮੈਨੇਜਮੈਂਟ ਉਹਦਾ ਜਿਹੜਾ ਪ੍ਰੋਫਿਟ ਹੈ ਉਹ ਸਾਡੇ ਵਿੱਚ ਬਰਾਬਰ ਦੇ ਹਿੱਸੇ ਨਾਲ ਨਹੀਂ ਵੰਡਦੀ, ਤਾਂ ਉੱਥੇ ਸਾਡੀ ਲੜਾਈ ਮੈਨੇਜਮੈਂਟ ਨਾਲ ਪੈ ਜਾਂਦੀ ਆ। ਕਿਉਂਕਿ ਇਹ ਜਿਹੜੇ ਮੈਨੇਜਰ ਆ, ਜਿਹੜੇ ਕੋਈ ਰਾਘਵ ਰੂਪ ਵਿੱਚ ਤੁਸੀਂ ਕਹਿੰਦੇ ਹੋ, ਇੱਥੇ ਪਹਿਲਾਂ ਜਿਹੜੇ ਵਧੀਆ ਤੇ ਉਹ ਚਲੇ ਗਏ, ਹੁਣ ਇੱਥੇ ਇਹ ਜਿਹੇ ਜਿਹੜੇ ਆ ਗਏ ਇੱਧਰੋਂ ਉੱਧਰੋਂ, ਦੋ ਕੁ ਪਹਿਲਾਂ ਵੀ ਆ ਗਏ, ਇਹਨਾਂ ਨੇ ਇਹ ਕਿਸ ਤਰ੍ਹਾਂ ਦਾ ਮਾਲਕ ਤੱਕ ਕਹੀ ਜਿਹੀ ਗੱਲ ਪਹੁੰਚਾਉਂਦੇ ਨੇ, ਕਿਵੇਂ ਪਹੁੰਚਾਉਂਦੇ ਨੇ, ਕਿਉਂਕਿ ਪਹਿਲਾਂ ਤਾਂ ਮਾਲਕ ਵੀ ਆ ਕੇ ਸਾਡੇ ਕੋਲ ਬੈਠ ਕੇ ਗੱਲ ਕਰਕੇ ਗਿਆ। ਇਸ ਲਈ ਅਸੀਂ ਫੈਕਟਰੀ ਦੇ ਮਾਲਕ ਤੱਕ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਵੀ ਤੇਰੀ ਮੈਨੇਜਮੈਂਟ ਤੇਰੇ ਇੱਥੇ ਸਾਤੋਂ ਸੰਘਰਸ਼ ਕਰਾ ਕੇ ਤੇਰਾ ਇੱਥੋਂ ਨੁਕਸਾਨ ਕਰੂਗੀ। ਇਸ ਲਈ ਜਿਹੜਾ ਮਾਲਕ ਹੈ ਉਹਨੂੰ ਆਪ ਸਾਡੀ ਲੀਡਰਸ਼ਿਪ ਨਾਲ ਆਪ ਜਾ ਕੇ ਗੱਲ ਕਰਨੀ ਚਾਹੀਦੀ ਆ, ਟੈਲੀਫੋਨ ਤੇ ਗੱਲ ਕਰਨੀ ਚਾਹੀਦੀ ਆ। ਜਿਹੜਾ ਇਹਨਾਂ ਨੇ ਲਿਖ ਕੇ ਭੇਜਿਆ, ਇਹ ਜਿਹੜਾ ਮੈਨੇਜਰ ਹੈ, ਇਹਨੇ ਮਾਲਕਾਂ ਤੱਕ ਕੋਈ ਗੱਲ ਪਹੁੰਚਾਈ ਨਹੀਂ ਪਹੁੰਚਾਈ, ਅਜੇ ਸਾਨੂੰ ਕੋਈ ਨਹੀਂ ਪਤਾ। ਇਹ ਕਰਕੇ ਉਹ ਸਾਨੂੰ ਲਾਰੇ ਲਾਉਂਦਾ, ਮੈਂ ਮਾਲਕਾਂ ਨਾਲ ਗੱਲ ਕਰ ਲਈ, ਮਾਲਕ ਕਹਿੰਦੇ ਨੇ ਹਾਂ ਅਸੀਂ ਕੁਛ ਕਰਾਂਗੇ, ਪਰ ਸਾਨੂੰ ਲੱਗਦਾ ਵੀ ਇਹਨੇ ਮਾਲਕਾਂ ਤੱਕ ਕੋਈ ਗੱਲ ਨਹੀਂ ਪਹੁੰਚਾਈ। ਇਸ ਲਈ ਸਾਡੀ ਮਾਲਕਾਂ ਨੂੰ ਵੀ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਤੁਸੀਂ ਆਪ ਆ ਕੇ ਆਪਦੀ ਫੈਕਟਰੀ ਦੀ ਜਿਹੜੀ ਲੇਬਰ ਆ ਉਹਨਾਂ ਦੀਆਂ ਮੰਗਾਂ ਸੁਣੋ ਔਰ ਇਹ ਜਿਹੜੀ ਫੈਕਟਰੀ ਆ ਉਹਦਾ ਜਿਹੜੀ ਵਧੀਆ ਤਰੀਕੇ ਨਾਲ ਚੱਲਦਾ ਤੇ ਇਸ ਤਰ੍ਹਾਂ ਨਾ ਹੋਵੇ ਕਿ ਸਾਡਾ ਸੰਘਰਸ਼ ਨੂੰ ਉਲਟ ਪਾਸੇ, ਜਿਵੇਂ ਇਹ ਆਮ ਤੌਰ ਤੇ ਜਿਹੜੀ ਸਰਮਾਏਦਾਰੀ ਕਹਿੰਦੀ ਆ ਵੀ ਇਹ ਜਿਹੜੇ ਕਮਿਊਨਿਸਟ ਨੇ ਜਾਂ ਕਿਸਾਨ ਨੇ, ਇਹ ਤਾਂ ਫੈਕਟਰੀਆਂ ਬੰਦ ਕਰਾਉਂਦੇ ਨੇ। ਅਸੀਂ ਬੰਦ ਨਹੀਂ ਕਰਾਉਂਦੇ, ਅਸੀਂ ਫੈਕਟਰੀਆਂ ਲਵਾਉਣ ਵਾਲੇ ਆ। ਅਸੀਂ ਕਹਿੰਦੇ ਆ ਫੈਕਟਰੀ ਵਧੇ ਫੁੱਲੇ ਔਰ ਸਾਡੇ ਜਿਹੜੀਆਂ ਮੰਗਾਂ ਨੇ ਉਹ ਵੀ ਪੂਰੀਆਂ ਹੋਣ। ਇਹ ਸਾਰਿਆਂ ਨੂੰ ਕਰਦੇ ਹੋਏ ਅਸੀਂ ਇਹ ਜਿਹੜਾ ਧਰਨਾ ਲਾਉਣ ਜਾ ਰਹੇ ਹਾਂ।